ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਐਮ ਕੇ ਸਰਦਾਰਨੀ ਬੁਟੀਕ ਚੈਨਲ ਤੇ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਅੱਜ ਨਾ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਕਾਟਨ ਦੇ, ਤੇ ਬਹੁਤ ਸੋਹਣਾ ਪ੍ਰਿੰਟ ਹੈ ਇਹਨਾਂ ਦਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹਨਾਂ ਦਾ। ਇਹ ਵਾਲਾ ਸੂਟ ਆ ਜਿਹੜਾ, ਇਹ ਅਸੀਂ ਕਾਟਨ ਤੇ ਹੈਗਾ, ਇਹ ਨਾ ਚਿਕਨ ਦੇ ਉੱਪਰ ਹੈਗਾ। ਕਾਟਨ ਚਿਕਨ ਹੁੰਦੀ ਹੈ ਨਾ ਜਿਹੜੀ ਇੱਕ ਸੌਫਟ ਜੀ, ਇੱਕ ਤਾਂ ਕਾਟਨ ਹੁੰਦੀ ਹੈ ਖਰਦੜੀ ਖਰਦ, ਆਹ ਚਿਕਨ ਆ ਜਿਹੜੀ ਉਹ ਖਰਦੜੀ ਖਰਦੜੀ ਚ ਹੁੰਦੀ ਹੈ, ਇਹ ਬਿਲਕੁਲ ਸੌਫਟ ਸੌਫਟ ਹੈਗੀ। ਇਹ ਵਾਲੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਸੌਫਟ ਚਿਕਨ ਹੈਗੀ, ਇਹ ਪਿਓਰ ਕਾਟਨ ਦੇ ਉੱਪਰ ਹੈਗੀ। ਇਹਦੇ ਮੈਚਿੰਗ ਇਹਦੇ ਨਾਲ ਇਦਾਂ ਸਲਵਾਰ ਬਣਾਈ ਹੋਈ ਆ। ਇਹ ਵਾਲੀ ਆ ਇਹਦੇ ਨਾਲ ਬਾਟਮ ਦਾ, ਇਹ ਵਾਲੀ ਆ ਜਿਹੜੀ ਇਹ ਬਾਟਮ ਆ, ਇਹ ਵਾਲੀ ਆ ਜਿਹੜੀ ਇਹ ਸ਼ਰਟ ਹੈਗੀ। ਇਹਦੇ ਨਾਲ ਮਸਲੀਨ ਦਾ ਦੁਪੱਟਾ ਰਹੂਗਾ, ਬਹੁਤ ਸੋਹਣੀ ਮਸਲੀਨ ਆ ਇਹ। ਦੇਖੋ ਇਦਾਂ ਪ੍ਰਿੰਟਡ ਇਹਦੇ ਨਾਲ ਦੁਪੱਟਾ ਰਹੂਗਾ। ਬਹੁਤ ਸੋਹਣਾ, ਬਹੁਤ ਸੋਹਣਾ ਸਟੱਫ ਹੈ ਇਹ, ਇਹਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਬਿਨਾਂ ਲਾਈਨਿੰਗ ਤੋਂ ਬਣੂਗਾ, ਵਧੀਆ ਚਿਕਨ ਹੈਗੀ ਇਹ। ਇੱਕ ਇਹਦੇ ਵਿੱਚ ਇਹ ਕਲਰ ਆਊਗਾ, ਤਿੰਨ ਕਲਰ ਆਉਣਗੇ ਇਹਦੇ ਵਿੱਚ। ਜਿਹਨੂੰ ਜਿਹਨੂੰ ਪਸੰਦ ਆਈ ਜਾਂਦੇ ਆ ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਆਹ ਵਾਲਾ ਜਿਹੜਾ ਇਹ ਗ੍ਰੇ ਜਿਹਾ ਕਲਰ ਆ ਜਾਊਗਾ, ਇਹ ਵਾਲਾ ਗ੍ਰੇ ਕਲਰ ਆ ਜੂ, ਆਹ ਵਾਲੀ ਇਹਦੇ ਨਾਲ ਸਲਵਾਰ ਆ ਜੂਗੀ। ਇਹ ਵਾਲੀ ਹੈ ਜਿਹੜੀ ਇਹ ਸ਼ਰਟ ਆ ਗਈ, ਇਹ ਵਾਲੀ ਹੈ ਜਿਹੜੀ ਇਹ ਬਾਟਮ ਆ ਗਈ। ਬਹੁਤ ਸੋਹਣਾ ਸਟੱਫ ਹੈਗਾ ਇਹ, ਗ੍ਰੇ ਕਲਰ ਦਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈਗਾ। ਆਹ ਵਾਲਾ ਇਹਦੇ ਨਾਲ ਦੁਪੱਟਾ ਆ ਜਾਂਦਾ ਹੈਗਾ। ਇੱਕ ਕਲਰ ਇਹਦੇ ਵਿੱਚ ਮਸਟਰਡ ਜਿਹੇ ਸ਼ੇਡ ਦਾ ਗਾ, ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ, ਇਹ ਹੈਗਾ ਗਾ ਮਸਟਰਡ ਜਿਹੇ ਕਲਰ 'ਚ। ਆਹ ਵਾਲੀ ਇਹਦੇ ਨਾਲ ਸਲਵਾਰ ਹੈਗੀ, ਆਹ ਵਾਲਾ ਇਹਦੇ ਨਾਲ ਕਮੀਜ਼ ਹੈਗਾ। ਦੇਖੋ ਕੰਟਰਾਸਟ ਬਹੁਤ ਵਧੀਆ ਬਣਿਆ ਹੋਇਆ ਹੈਗਾ। ਆਹ ਵਾਲਾ ਇਹਦੇ ਨਾਲ ਮਸਲੀਨ ਦਾ ਹੀ ਦੁਪੱਟਾ ਗਾ। ਇਸ ਤੋਂ ਬਾਅਦ ਆ ਜਾਂਦਾ ਕਾਟਨ ਦਾ ਸੂਟ।
ਇਹਦਾ ਵੀ ਬਹੁਤ ਸੋਹਣਾ ਕਲਰ ਹੈਗਾ। ਜਿਹੜਾ ਆਹ ਵਾਲਾ ਸੂਟ ਹੈਗਾ, ਇਹਦਾ ਬਹੁਤ ਸੋਹਣਾ ਕਲਰ ਆ, ਪਿੰਕ ਜਿਹੇ ਸ਼ੇਡ 'ਚ ਆ ਜਾਂਦਾ ਹੈਗਾ, ਪਿੰਕ ਗੁਲਾਬੀ ਜਿਹਾ ਉਹ। ਆਹ ਵਾਲਾ ਇਹਦੀ ਸ਼ਰਟ ਹੈਗੀ, ਆਹ ਵਾਲਾ ਬਾਟਮ ਆ। ਬਾਟਮ ਦੇ ਉੱਪਰ ਬਹੁਤ ਸੋਹਣਾ ਪੈਚ ਵਰਕ ਨਾਲ ਵਰਕ ਕੀਤਾ ਹੋਇਆ, ਪੈਚ ਲਗਾ ਕੇ ਨਾ ਬਹੁਤ ਸੋਹਣਾ ਵਰਕ ਕੀਤਾ ਹੋਇਆ। ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ ਗਾ। ਆਹ ਵਾਲਾ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਗਾ। ਇੱਕ ਇਹਦੇ ਵਿੱਚ ਮਹਿੰਦੀ ਸ਼ੇਡ ਜਿਹਦਾ ਕਲਰ ਆ, ਇੱਕ ਆਹ ਵਾਲਾ ਕਲਰ ਹੈ ਇਹਦੇ 'ਚ। ਇਹ ਵਾਲਾ ਜਿਹੜਾ ਇਹ ਕਮੀਜ਼ ਆ, ਇਹ ਮਹਿੰਦੀ ਜਿਹਾ ਸ਼ੇਡ ਹੈਗਾ। ਆਹ ਵਾਲੀ ਇਹਦੀ ਬਾਟਮ ਆ। ਸੇਮ ਸ਼ਰਟ ਨਾਲ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਕੱਪੜਾ ਇਹ, ਪਿਓਰ ਕਾਟਨ ਆ, ਇਹਦੇ ਵਿੱਚ ਕੋਈ ਵੀ ਰੇਸ਼ਮੀ ਦਾ ਰਲਾ ਨਹੀਂ ਹੈਗਾ, ਪਿਓਰ ਕਾਟਨ ਦਾ ਸੂਟ ਆ। ਆਹ ਵਾਲਾ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਗਾ। ਇਹ ਵਾਲਾ ਜਿਹੜਾ ਇਹ ਹਾਫ ਪਿਓਰ ਦਾ ਇਹਨਾਂ ਨਾਲ ਦੁਪੱਟਾ ਗਾ। ਮਹਿੰਦੀ ਜਿਹਾ ਕਲਰ ਆ, ਸਿਰਫ ਇਹਦੇ ਵਿੱਚ ਦੋ ਹੀ ਕਲਰ ਆ। ਇਸ ਤੋਂ ਬਾਅਦ ਇੱਕ ਕਾਟਨ ਦਾ ਸੂਟ ਹੈ ਇਹ ਵਾਲਾ, ਇਹ ਗਾਜਰੀ ਜਿਹੇ ਸ਼ੇਡ ਦਾ ਗਾ। ਇਹਨਾਂ ਨਾਲ ਜਿਹੜੀ ਬਾਟਮ ਆਗੀ ਇਹ ਵਰਕ ਆਊਗੀ, ਇਹਦੇ ਨਾਲ ਜਿਹੜੀ ਬਾਟਮ ਆਗੀ ਇਹ ਪਲੇਨ ਆਊਗੀ। ਆਹ ਵਾਲੀ ਇਹ ਵਾਲਾ ਜਿਹੜਾ ਕਾਟਨ ਦਾ ਸੂਟ ਹੈਗਾ, ਹਾਫ ਪਿਓਰ ਦਾ ਦੁਪੱਟਾ ਗਾ। ਇਹ ਵਾਲੀ ਬਾਟਮ ਆ, ਇਹ ਵਾਲਾ ਜਿਹੜਾ ਫਰੰਟ ਆ ਜੂ, ਇਹ ਵਾਲਾ ਜਿਹੜਾ ਇਹ ਬੈਕ ਆ ਜੂਗੀ, ਆਹ ਵਾਲੀ ਬਾਜੂ ਆ ਜੂਗੀ। ਫਰੰਟ ਬੈਕ ਦੋਨੋਂ ਬਣੇ ਹੋਏ ਆ। ਹਾਫ ਪਿਓਰ ਦਾ ਦੁਪੱਟਾ ਇਹਦੇ ਨਾਲ। ਆਹ ਵਾਲਾ ਗਾਜਰੀ ਜਿਹੇ ਸ਼ੇਡ ਦਾ ਇਹ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਹਾਫ ਪਿਓਰ ਦਾ ਦੁਪੱਟਾ, ਇਦਾਂ ਫੁੱਲ ਬਣੇ ਹੋਏ ਆ। ਗਾਜਰੀ ਕਲਰ ਦਾ ਇਹ ਸੂਟ ਆ।
ਇੱਕ ਇਹਦੇ ਵਿੱਚ ਯੈਲੋ ਕਲਰ ਆ ਜੂ, ਇਹ ਵੀ ਪਿਓਰ ਕਾਟਨ ਤੇ ਆ। ਆ ਦੇਖੋ, ਇਹ ਫਰੰਟ ਆ ਜਾਊਗਾ, ਇਹ ਬੈਕ ਆ ਜਾਊਗੀ। ਇਹ ਵਾਲੀ ਪਲੇਨ ਆ ਜਿਹੜੀ, ਇਹਦੇ ਨਾਲ ਬਾਟਮ ਆ ਜਾਊਗੀ। ਇਹ ਯੈਲੋ ਕਲਰ ਦਾ ਸੂਟ ਆ ਜੀ। ਆਹ ਵਾਲਾ ਦੇਖੋ, ਇਹ ਫਰੰਟ ਆ ਜੂ, ਉਹ ਬੈਕ ਆ ਜਾਊਗੀ। ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ ਗਾ। ਜਿਹੜਾ ਇਹਨਾਂ ਦਾ ਪ੍ਰਾਈਸ ਆ, ਉਹ ਸਾਰਿਆਂ ਦਾ ਪੰਦਰਾਂ ਸੌ ਰੁਪਏ ਪ੍ਰਾਈਸ ਰਹੂਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੂਗੀ ਤੇ ਪ੍ਰਾਈਸ ਆ ਜਿਹੜਾ ਉਹ ਪੰਦਰਾਂ ਸੌ ਰਹੂਗਾ ਸਾਰੇ ਸੂਟਾਂ ਦਾ ਹੀ। ਜਿਹਨੂੰ ਵੀ ਜੋ ਵੀ ਸੂਟ ਪਸੰਦ ਆਗਾ, ਉਹ ਸਕਰੀਨਸ਼ਾਟ ਲੈ ਕੇ WhatsApp ਉੱਪਰ ਮੈਸੇਜ ਕਰ ਸਕਦਾ। ਜੋ ਵੀ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।